ਆਮ ਤੌਰ ਦੇ ਉੱਤੇ ਜਿੰਨੇ ਵੀ ਚੋਣ Manifesto ਅਸੀਂ ਦੇਖਦੇ ਹਾਂ, ਉਹ ਸਿਰਫ ਉਹਨਾਂ 'ਚ ਲੋਕ ਲੁਭਾਵਣੇ ਵਾਅਦੇ ਹੁੰਦੇ ਨੇ। ਕਈ ਵਾਰ Manifesto ਪੂਰੇ ਵੀ ਨਹੀਂ ਹੁੰਦੇ 5 ਸਾਲ ਸਰਕਾਰ ਰਹਿਣ ਤੋਂ ਬਾਅਦ, ਪਰ ਕੋਸ਼ਿਸ਼ ਇਹੀ ਕੀਤੀ ਜਾਂਦੀ ਹੈ ਕਿ ਥੋੜ੍ਹੇ ਬਹੁਤੇ ਫਰਕ ਦੇ ਨਾਲ, ਜਿਵੇਂ ਤੁਸੀਂ ਦੇਖੋਗੇ ਪਿਛਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀ ਉਹਨਾਂ 'ਚ ਕਾਂਗਰਸ ਦਾ ਜਿਹੜਾ Manifesto ਸੀ ਲਗਭਗ ਉਹ ਹੈ ਜਿਹੀ Manifesto ਬੀਜੇਪੀ ਨੇ ਪੇਸ਼ ਕੀਤਾ, ਔਰ ਕਾਂਗਰਸ ਨੇ ਐਲੀਗੇਸ਼ਨ ਵੀ ਲਗਾਇਆ ਸੀ ਕਿ ਸਾਡੇ Manifesto ਨੂੰ ਕਾਪੀ ਕੀਤਾ। ਤਾਂ Manifesto ਦੇ ਅੰਦਰ ਸਿਰਫ ਲੋਕ ਲੁਭਾਵਣੇ ਵਾਅਦੇ ਹੁੰਦੇ ਨੇ, ਪਰ ਕੁਝ ਗੱਲਾਂ ਨੇ ਜਿਹੜੀਆਂ ਖਾਸ ਤੌਰ ਤੇ ਜਿਹੜੀ ਲਗਾਤਾਰ ਹਜਕਾ ਚਾਹੇ ਜਿਹੜੀਆਂ ਵੀ ਵਿਰੋਧੀ ਧਿਰਾਂ ਕਾਂਗਰਸ ਦੇ ਖਿਲਾਫ ਨੇ ਉਠਾਉਂਦੀਆਂ ਰਹੀਆਂ ਨੇ। ਭਰਤੀਆਂ ਦਾ ਮਾਮਲਾ ਉਹਨਾਂ ਦਾ ਸਭ ਤੋਂ ਇੰਪੋਰਟੈਂਟ ਆ। ਤਾਂ ਭਰਤੀਆਂ ਦੇ ਮਾਮਲੇ 'ਤੇ ਕੱਲ੍ਹ ਵੀ ਗੱਲ ਬੋਲੀ ਗਈ ਸੀ, ਅੱਜ ਵੀ ਹੋ ਸਕਦਾ Manifesto ਦੇ ਅੰਦਰ ਉਹ ਗੱਲ ਲਿਆਂਦੀ ਜਾਵੇ ਕਿ ਭਰਤੀਆਂ ਨਿਰਪੱਖ ਤਰੀਕੇ ਦੇ ਨਾਲ ਹੋਣ ਹਰਿਆਣਾ ਦੇ ਅੰਦਰ, ਜਿਸ ਤੇ ਸਵਾਲ ਲਗਾਤਾਰ ਉੱਠਦੇ ਰਹੇ ਨੇ, ਉਹਨਾਂ ਨੂੰ ਲੈ ਕੇ ਕੋਈ ਵਿਸ਼ੇਸ਼ ਐਲਾਨ ਇਸ Manifesto ਦੇ ਅੰਦਰ ਹੋ ਸਕਦਾਗਾ।
ਜੀ
ਬਾਕੀ ਤਕਰੀਬਨ ਨੌਜਵਾਨ ਯੂਥ ਨੂੰ ਕਿਵੇਂ ਤੁਸੀਂ ਪ੍ਰਭਾਵਿਤ ਕਰਨਾ, ਚਾਹੇ ਉਹ ਇਨੈਲੋ ਦਾ Manifesto ਜੀ ਸਕੂਟੀ ਦੀ ਗੱਲ ਹੁੰਦੀ ਹੈ, ਚਾਹੇ ਕੋਈ ਹੋਰ ਆ, ਉਸੇ ਤਰ੍ਹਾਂ ਦੀਆਂ ਚੀਜ਼ਾਂ ਇਹਦੇ 'ਚ ਆਉਣਗੀਆਂ।
ਯਾਦਵਿੰਦਰ, ਵੱਖਰੀ ਕਮੇਟੀ ਦਾ ਮੁੱਦਾ ਹਜਕਾ ਹਮੇਸ਼ਾ ਸਮਰਥਨ ਕਰਦੀ ਆਈ ਹੈ ਇਸ ਮੁੱਦੇ ਦੀ, ਕਿ ਚੋਣ Manifesto ਦੇ ਵਿੱਚ ਵੀ ਇਸ ਨੂੰ ਅੱਗੇ ਰੱਖਿਆ ਜਾਏਗਾ?
ਦੇਖੋ, ਬਿਲਕੁਲ ਜਿਸ ਤਰ੍ਹਾਂ ਸਿੱਖ ਵੋਟ ਬੈਂਕ ਨੂੰ ਕਾਂਗਰਸ ਕੋਸ਼ਿਸ਼ ਕਰ ਰਹੀ ਹੈ ਕਿ ਪੋਲਰਾਈਜ਼ ਕਰਨ ਦੀ, ਉਸੇ ਤਰ੍ਹਾਂ ਬਾਕੀ ਪਾਰਟੀਆਂ ਵੀ ਕਰ ਰਹੀਆਂ ਨੇ। ਤਾਂ ਯਕੀਨਨ ਹੀ ਇਨੈਲੋ ਨਾਲੋਂ ਅਗਰ ਵੱਖਰਾ ਸਟੈਂਡ ਲੈਣਾਗਾ ਹਜਕਾ ਨੇ, ਤਾਂ ਉਹਦੀ ਕੋਸ਼ਿਸ਼ ਕੀਤੀ ਜਾਏਗੀ ਕਿ ਕਿਸੇ ਤਰ੍ਹਾਂ ਦੇ ਜਿਹੜੇ ਵੱਡਾ ਇੱਕ ਸਿੱਖ ਵੋਟ ਬੈਂਕ ਆ ਉਹਦੇ ਨਾਲ ਇਸ ਤਰ੍ਹਾਂ ਦੇ ਵਾਅਦੇ ਕੀਤੇ ਜਾਣ ਔਰ ਤਾਂ ਕਿ ਉਹ ਵੋਟ ਬੈਂਕ ਹਜਕਾ ਦੇ ਆਲੇ ਦੁਆਲੇ ਪੋਲਰਾਈਜ਼ ਹੋ ਸਕੇ।
ਜੀ ਜੀ ਬਿਲਕੁਲ। ਯਾਦਵਿੰਦਰ, ਆਖੀਰ ਚ ਔਰ ਘੱਟ ਸ਼ਬਦਾਂ ਚ ਜਾਨਣਾ ਚਾਹਾਂਗੇ ਕਿ ਬੇਸ਼ੱਕ ਜਨ ਚੇਤਨਾ ਦੇ ਨਾਲ ਗਠਬੰਧਨ ਹੋ ਚੁੱਕਿਆ ਹੈ, ਪਰ ਜਨ ਚੇਤਨਾ ਆਪਣਾ Manifesto 31 ਤਰੀਕ ਨੂੰ ਪੇਸ਼ ਕਰਨ ਜਾ ਰਹੀ ਹੈ ਔਰ ਹਜਕਾ ਅੱਜ। ਜੇ ਗਠਬੰਧਨ ਇੱਕ ਹੈ ਤਾਂ ਫਿਰ ਚੋਣ Manifesto ਅਲੱਗ-ਅਲੱਗ ਕਿਉਂ?
ਦੇਖੋ, ਗਠਬੰਧਨ ਦੇ ਅੰਦਰ ਤਾਂ ਹਮੇਸ਼ਾ ਹੀ ਐਨਡੀਏ ਦੇ ਅੰਦਰ ਕਿੰਨੀਆਂ ਹੀ ਪਾਰਟੀਆਂ ਨੇ, ਵੱਖ-ਵੱਖ ਉਹਨਾਂ ਦੇ Manifesto ਆਉਂਦੇ ਨੇ। ਅਕਾਲੀ ਦਲ ਦਾ ਵੱਖਰਾ ਆਉਂਦਾ, ਬੀਜੇਪੀ ਦਾ ਵੱਖਰਾ ਆਉਂਦਾ, ਸ਼ਿਵ ਸੈਨਾ ਦਾ ਵੱਖਰਾ ਆਉਂਦਾ। ਇਸੇ ਤਰ੍ਹਾਂ ਕਾਂਗਰਸ ਦੇ ਨਾਲ ਕਿੰਨੀਆਂ ਪਾਰਟੀਆਂ ਦੇ ਗਠਬੰਧਨ ਨੇ। ਗਠਬੰਧਨ ਇੱਕ ਹੋਰ ਚੀਜ਼ ਹੁੰਦੀ ਹੈ, Manifesto ਪਾਰਟੀ ਦਾ ਹੁੰਦਾ, ਇਸ ਕਰਕੇ ਪਾਰਟੀ ਆਪਣਾ Manifesto ਰੱਖਦੀ ਹੈ।
ਜੀ।